ਰੱਖਿਆ ਹਰੀਚੰਦ ਕੋਪੇ ਨੇ। ਉਹਨੇ ਸੂਈਏ ਰੱਖੇ ਤੇ ਗੁਰੂ ਸਾਹਿਬ ਜੀ ਦੀ ਇੱਕ ਇੱਕ ਰਿਪੋਰਟ ਜਿਹੜੀ ਸੀ ਉਹ ਹਰੀਚੰਦ ਨੂੰ ਮਿਲਦੀ ਸੀ। ਹੁਣ ਇੱਕ ਦਿਨ ਗੁਰੂ ਸਾਹਿਬ ਜੀ ਜਿਹੜੇ ਨੇ ਕੁਝ ਇੱਕ ਸਿੰਘਾਂ ਦੇ ਨਾਲ ਸ਼ਿਕਾਰ ਖੇਡਣ ਜਾ ਰਹੇ ਨੇ। ਉਧਰ ਹਰੀਚੰਦ ਜਿਹੜਾ ਹੈ ਉਹਨੇ ਗੁਰੂ ਸਾਹਿਬ ਜੀ ਨੂੰ ਘੇਰਾ ਪਾ ਲਿਆ। ਇਹ ਸਾਰੀ ਵਾਰਤਾ ਦਸਮ ਗ੍ਰੰਥ ਦੇ ਵਿੱਚ ਜਿਹੜੀ ਹੈ ਆਉਂਦੀ ਹੈ, ਸਾਰੀ ਵਾਰਤਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਹਰੀਚੰਦ ਨੇ ਘੇਰਾ ਪਾ ਲਿਆ। ਤੇ ਹਰੀਚੰਦ ਨੇ ਘੇਰਾ ਕਿਵੇਂ ਪਾਇਆ? ਹਰੀਚੰਦ ਦੀ ਫੌਜ ਅਨੇਕਾਂ ਕੋਲ ਹੈ ਔਰ ਪਾਤਸ਼ਾਹ ਤੇ ਪਾਤਸ਼ਾਹ ਦੇ ਨਾਲ ਕੁਝ ਕੁ ਸਿੰਘ ਨੇ। ਤੇ ਹਰੀਚੰਦ ਜਿਹੜਾ ਹੈ ਗੁਰੂ ਸਾਹਿਬ ਨੂੰ ਲਲਕਾਰਦਾ ਹੈ, ਕਹਿੰਦਾ ਕਿ ਗੋਬਿੰਦ ਅੱਜ ਮੈਂ ਤੇਰੇ ਨਾਲ ਦੇਖਣਾ ਚਾਹੁੰਦਾ, ਮੈਂ ਸੁਣਿਆ ਤੇਰਾ ਨਿਸ਼ਾਨਾ ਬਹੁਤ ਤੇਜ਼ ਹੈ, ਤਾਂ ਤੂੰ ਏਦਾਂ ਕਰ ਅੱਜ ਨਿਸ਼ਾਨਾ ਲਗਾ ਕੇ ਦਿਖਾ, ਤੇਰਾ ਕਿਤਨਾ ਕੁ ਨਿਸ਼ਾਨਾ ਹੈ। ਤੇ ਗੁਰੂ ਸਾਹਿਬ ਜੀ ਕਹਿੰਦੇ ਦੇਖ ਤੂੰ ਆਪਣੇ ਮਨ ਦੇ ਵਿੱਚ ਕੀ ਧਾਰ ਕੇ ਆਇਆ ਇਹ ਤੈਨੂੰ ਪਤਾ ਹੈ, ਪਰ ਜੇਕਰ ਤੂੰ ਨਿਸ਼ਾਨੇ ਪਰਖਣ ਦੀ ਗੱਲ ਕਰਦਾ, ਮੇਰਾ ਹਜੇ ਸੰਤ ਪੁਣਾ ਹੈ, ਮੈਂ ਨਿਸ਼ਾਨਾ ਨਹੀਂ ਮਾਰਾਂਗਾ, ਮੈਂ ਤੀਰ ਨਹੀਂ ਚਲਾਵਾਂਗਾ, ਤੀਰ ਤੂੰ ਚਲਾ। ਹੁਣ ਹਰੀਚੰਦ ਜਿਹੜਾ ਸੀ ਬੜਾ ਖੁਸ਼ ਹੋਇਆ, ਬੜਾ ਖੁਸ਼ ਹੋਇਆ ਕਿ ਇਹ ਬਿਲਕੁਲ ਵੀ ਇਹਨੂੰ ਪਤਾ ਨਹੀਂ ਹੈ, ਨਹੀਂ ਤੇ ਯੁੱਧ ਹੋ ਰਿਹਾ ਹੋਵੇ, ਲੜਾਈ ਹੋ ਰਹੀ ਹੋਵੇ ਤੇ ਕੌਣ ਪਹਿਲ ਦਿੰਦਾ? ਤੇ ਕਹਿੰਦੇ ਇਹਨੂੰ ਕੁਛ ਨਹੀਂ ਪਤਾ। ਕਹਿੰਦੇ ਹਰੀਚੰਦ ਨੇ ਗੁਰੂ ਸਾਹਿਬ ਨੂੰ ਲਲਕਾਰਿਆ ਕਿ ਤੀਰ ਤੂੰ ਚਲਾ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਕਿ ਨਹੀਂ ਹਰੀਚੰਦਾ, ਤੀਰ ਤੂੰ ਚਲਾ, ਮੇਰਾ ਹਜੇ ਸੰਤ ਪੁਣਾ ਹੈ, ਮੈਂ ਹਜੇ ਟਿਕਿਆ ਹੋਇਆ, ਮੇਰਾ ਸੰਤ ਪੁਣਾ ਜਿਹੜਾ ਹੈ ਉਹ ਹੈ, ਸਿਪਾਹੀ ਪੁਣਾ ਨਹੀਂ ਜਾਗਿਆ, ਤੀਰ ਤੂੰ ਚਲਾ। ਕਹਿੰਦੇ ਹਰੀਚੰਦ ਬੜਾ ਖੁਸ਼ ਹੋਇਆ। ਉਸ ਹਰੀਚੰਦ ਨੇ ਆਪਣਾ ਉਹਦੇ ਦੇ ਵਿੱਚੋਂ ਜਿਹੜਾ ਨਾ ਉਹ ਤੀਰ ਕੱਢਿਆ, ਉਹ ਤੀਰ ਕੱਢ ਕਰਕੇ ਗੁਰੂ ਸਾਹਿਬ ਦਾ ਨਿਸ਼ਾਨਾ ਬਣਾਉਂਦਾ। ਹੁਣ ਮਨ ਦੇ ਅੰਦਰ ਸੋਚਦਾ ਕਿ ਗੁਰੂ ਸਾਹਿਬ ਦੇ ਤੀਰ ਮਾਰਾਂ ਜਾਂ ਘੋੜੇ ਤੇ ਮਾਰਾਂ, ਕਿਉਂਕਿ ਮਨ ਦੇ ਅੰਦਰ ਜਦੋਂ ਬਣਿਆ ਹੋਵੇ ਨਾ ਕਿ ਮੈਂ ਕੁਛ ਨਾ ਕੁਛ ਚੰਦ ਚਾੜਨਾ, ਤੇ ਉਹ ਧਾਰ ਕੇ ਆਇਆ ਹੁੰਦਾ ਬੰਦਾ ਕਿ ਜੋ ਕਾਰਾ ਕਰਨਾ ਹੈ ਨਾ ਉਹ ਅੰਦਰੋਂ ਧਾਰ ਕੇ ਆਉਂਦਾ ਕਿ ਆਹ ਕੰਮ ਮੈਂ ਕਰਨਾ। ਕਹਿੰਦੇ ਉਹਨੇ ਤੀਰ ਕੱਢਿਆ, ਕਮਾਨ ਦੇ ਵਿੱਚ ਪਾਇਆ ਤੇ ਕਮਾਨ 'ਚ ਪਾ ਕਰਕੇ ਇਹ ਸੋਚਦਾ ਘੋੜੇ ਨੂੰ ਮਾਰਾਂ ਜਾਂ ਗੋਬਿੰਦ ਨੂੰ ਮਾਰਾਂ, ਦੁਵਿਧਾ ਦੇ ਵਿੱਚ ਪੈਂਦਾ। ਕਹਿੰਦਾ ਘੋੜੇ ਨੂੰ ਮਾਰਾਂ, ਗੋਬਿੰਦ ਨੂੰ ਮਾਰਾਂ, ਘੋੜੇ ਨੂੰ ਮਾਰਾਂ ਜਾਂ ਗੋਬਿੰਦ ਨੂੰ ਮਾਰਾਂ। ਕਹਿੰਦਾ ਘੋੜੇ ਨੂੰ ਮਾਰਾਂ। ਆਂਦੇ ਘੋੜੇ ਨੂੰ ਜਦੋਂ ਮਾਰਨ ਲੱਗਾ, ਤੀਰ ਨਿਸ਼ਾਨਾ ਘੋੜੇ ਦਾ ਬਣਾਇਆ ਤੇ ਪਾਤਸ਼ਾਹ ਨੇ ਆਪਣੀ ਬਾਣੀ ਦੇ ਅੰਦਰ ਫਰਮਾਇਆ ਹਰੀਚੰਦ ਕੋਪੇ ਕਮਾਨੰ ਸਵਾਰਨ। ਕਹਿੰਦੇ ਹਰੀਚੰਦ ਨੇ ਆਪਣਾ ਕਮਾਨ ਜਿਹੜਾ ਹੈ ਨਾ ਉਹ ਕੱਸਿਆ ਹੋਇਆ ਤੇ ਤੀਰ ਉਹਦੇ ਵਿੱਚ ਪਾਇਆ ਹੋਇਆ। ਪ੍ਰਥਮ ਬਾਜੀਆਂ ਤਾਨ ਬਾਨੂ ਪਹਾ। ਕਹਿੰਦੇ ਉਹਨੇ ਪ੍ਰਥਮ ਦਾ ਮਤਲਬ ਪਹਿਲਾ ਪਹਿਲਾ ਤੀਰ ਚਲਾਉਣ ਵਾਸਤੇ ਹਰੀਚੰਦ ਤਿਆਰ ਹੋਇਆ। ਪਹਿਲ ਪਹਿਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਹੀਂ ਕੀਤੀ। ਕਹਿੰਦੇ ਹਰੀਚੰਦ ਨੇ ਪਹਿਲਾ ਤੀਰ ਮਾਰਨ ਵਾਸਤੇ ਨਾ ਆਪਣਾ ਕਮਾਨ ਕੱਢਿਆ ਤੇ ਕਮਾਨ ਚਲਾਉਣ ਵਾਸਤੇ ਤੀਰ ਜਿਹੜਾ ਹੈ ਕੱਸ ਲਿਆ।
ਤੇ ਪਾਤਸ਼ਾਹ ਕਹਿੰਦੇ ਨੇ ਉਹਨੇ ਐਸਾ ਨਿਸ਼ਾਨਾ ਬਣਾਇਆ, ਕਹਿੰਦਾ ਘੋੜੇ ਨੂੰ ਮਾਰਾਂ ਜਾਂ ਗੋਬਿੰਦ ਨੂੰ ਮਾਰਾਂ, ਤੇ ਨਿਸ਼ਾਨਾ ਬਣਾਇਆ ਘੋੜੇ ਦਾ। ਹੁਣ ਘੋੜੇ ਦਾ ਨਿਸ਼ਾਨਾ ਬਣਾ ਕੇ ਤੀਰ ਮਾਰਨ ਲੱਗਾ ਤੇ ਪਾਤਸ਼ਾਹ ਕਹਿੰਦੇ ਨੇ ਪ੍ਰਥਮ ਬਾਜਿੰਗ ਤਾਨ ਬਾਣ ਪਹਾੜ। ਕਹਿੰਦੇ ਤੀਰ ਜਿਹੜਾ ਸੀ ਨਾ ਉਹ ਇੱਕ ਸਾਈਡ ਦੀ ਲੰਘ ਗਿਆ, ਘੋੜਾ ਵੀ ਬਚ ਗਿਆ, ਗੁਰੂ ਗੋਬਿੰਦ ਸਿੰਘ ਵੀ ਬਚ ਗਏ। ਤੇ ਕਹਿੰਦੇ ਵੀ ਨਮੂਨਾ ਜਿਹਾ ਮੂੰਹ ਕਰਕੇ ਹਰੀ ਚੰਦ ਜਿਹੜਾ ਹੈ ਨਾ ਫਿਰ ਬੋਲਿਆ, ਕਹਿੰਦੇ ਵਾਰ ਗੋਬਿੰਦ ਤੂੰ ਕਰ। ਹੁਣ ਪਹਿਲਾ ਵਾਰ ਤੇ ਖੁੰਝ ਗਿਆ, ਕਹਿੰਦੇ ਵਾਰ ਗੋਬਿੰਦ ਤੂੰ ਕਰ। ਤੇ ਪਾਤਸ਼ਾਹ ਦੇ ਫਿਰ ਕੀ ਬਚਨ ਸਨ, ਕਹਿੰਦੇ ਹਰੀ ਚੰਦਾ ਹਜੇ ਵੀ ਮੇਰਾ ਸੰਤ ਪੂਣਾ, ਮੇਰਾ ਸਿਪਾਹੀ ਪੁਣਾ ਨਹੀਂ ਜਾਗਿਆ, ਵਾਰ ਤੂੰ ਕਰ ਲੈ। ਹੁਣ ਫਿਰ ਬੜਾ ਖੁਸ਼ ਹੋਇਆ, ਕਹਿੰਦੇ ਇਹਨੂੰ ਮਾਸਾ ਵੀ ਰਾਜ ਰਾਜਨੀਤੀ ਦਾ ਪਤਾ ਕੋਈ ਨਹੀਂ ਹੈ, ਇਹ ਬਿਲਕੁਲ ਸੰਤ ਪੁਣਾ ਹੀ ਹੈ, ਫਕੀਰ ਹੀ ਹੈ, ਇਹਨੂੰ ਰਾਜਨੀਤੀ ਦਾ ਪਤਾ ਕੋਈ ਨਹੀਂ। ਕਹਿੰਦੇ ਹਰੀ ਚੰਦ ਨੇ ਫੇਰ ਖੁਸ਼ ਹੋ ਕਰਕੇ ਦੂਸਰਾ ਤੀਰ ਚਲਾਉਣ ਵਾਸਤੇ ਤੀਰ ਕੱਢਿਆ ਤੇ ਪਾਤਸ਼ਾਹ ਦਾ ਪਾਵਨ ਦੁਤੀਆ ਤੀਨ ਤਾਨ ਮੁਕੋ ਚਲਾਏ। ਹੁਣ ਫੇਰ ਸੋਚਦਾ ਹੈ ਕਿ ਹੁਣ ਮੈਂ ਗੋਬਿੰਦ ਨੂੰ ਮਾਰਾਂ ਜਾਂ ਘੋੜੇ ਨੂੰ ਮਾਰਾਂ, ਗੋਬਿੰਦ ਨੂੰ ਮਾਰਾਂ ਜਾਂ ਘੋੜੇ ਨੂੰ ਮਾਰਾਂ। ਕਹਿੰਦੇ ਵੀ ਘੋੜੇ ਨੂੰ ਮਾਰਾਂ ਤੇ ਘੋੜਾ ਜਿਹੜਾ ਹੈ ਇਹ ਤੇ ਹਵਾ ਦੇ ਵਿੱਚ ਉੱਡ ਜਾਂਦਾ, ਇਹ ਘੋੜਾ ਤੇ ਇਤਨਾ ਤੇਜ਼ ਹੈ, ਫੁਰਤੀਲਾ ਹੈ ਕਿ ਹਵਾ ਦੇ ਵਿੱਚ ਉਡਾ ਕੇ ਲੈ ਜਾਂਦਾ, ਤੇ ਘੋੜੇ ਨੂੰ ਮਾਰਾਂ। ਫਿਰ ਜਦੋਂ ਤੀਰ ਕੱਸਿਆ ਤੇ ਮਨ ਦੇ ਵਿੱਚ ਆਇਆ, ਕਹਿੰਦਾ ਨਹੀਂ ਗੋਬਿੰਦ ਨੂੰ ਮਾਰਾਂ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਿਸ਼ਾਨਾ ਬਣਾਇਆ ਤੇ ਪਾਤਸ਼ਾਹ ਕਹਿੰਦੇ ਦੁਤੀਆ ਤਾ ਕੈ ਤੀਰ ਮੋਕੋ ਚਲਾਇੰਗ ਰਖਿਓ ਦਵੀਨ ਕਾਨ ਛੂ ਕੇ ਸਦਾ। ਕਹਿੰਦੇ ਦੂਸਰਾ ਤੀਰ ਜਦੋਂ ਮਾਰਿਆ ਨਾ ਤੇ ਰਾਖਿਓ ਦਵੀਨ, ਕਹਿੰਦੇ ਪਾਤਸ਼ਾਹ ਨੇ ਮੇਰੀ ਰੱਖਿਆ ਐਸੀ ਕੀਤੀ ਕਿ ਕੰਨ ਦੇ ਨਾਲੋਂ ਛੂਹ ਕੇ ਤੀਰ ਨਿਕਲ ਗਿਆ। ਕੰਨ ਦੇ ਨਾਲੋਂ ਛੂਹ ਕੇ ਜਦੋਂ ਤੀਰ ਲੰਘਿਆ ਤੇ ਪਾਤਸ਼ਾਹ ਕਹਿੰਦੇ ਉਹ ਵਾਹਿਗੁਰੂ ਨੇ ਮੇਰੀ ਰੱਖਿਆ ਕਰ ਲਈ, ਮੈਨੂੰ ਬਚਾ ਲਿਆ। ਫਿਰ ਹਰੀ ਚੰਦ ਫਿਰ ਨਿਮੂਣਾ ਜਿਹਾ ਮੂੰਹ ਕਰਕੇ ਬੋਲਿਆ, ਵਾਰ ਗੋਬਿੰਦ ਤੂੰ ਕਰ। ਹੁਣ ਮੇਰੇ ਕੋਲ ਤੇ ਦੂਸਰਾ ਵੀ ਵਾਰ ਨਹੀਂ ਨਿਕਲਿਆ। ਹੁਣ ਮਨ ਦੇ ਅੰਦਰ ਸੋਚਣ ਲੱਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਫੇਰ ਲਲਕਾਰ ਕੇ ਬੋਲੇ, ਨਹੀਂ ਹਰੀਚੰਦਾ ਵਾਰ ਤੂੰ ਕਰ, ਹਜੇ ਵੀ ਮੇਰਾ ਸੰਤ ਪੁਣਾ ਸਿਪਾਹੀ ਪੁਣਾ ਨਹੀਂ ਜਾਗਿਆ। ਕਿਉਂਕਿ ਹਰੀ ਚੰਦ ਨੂੰ ਜਿਹੜਾ ਹੰਕਾਰ ਸੀ, ਹੰਕਾਰ ਕੀ ਸੀ, ਉਹ ਪੂਰਾ ਉਹ ਲੋਹੇ ਦੇ ਵਿੱਚ ਪੋਸ਼ਾਕ ਪਹਿਨੀ ਹੋਈ ਸੀ ਕਿ ਇੱਕ ਵੀ ਤੀਰ ਜਿਹੜਾ ਹੈ ਕਿਤੇ ਨਾ ਵੱਜ ਸਕੇ, ਕਿ ਮੇਰੀ ਪੋਸ਼ਾਕ ਦੇ ਵਿੱਚੋਂ ਲੋਹੇ ਦੀ ਪੋਸ਼ਾਕ ਪਹਿਨੀ ਹੋਈ ਹੈ ਤੇ ਕੋਈ ਵੀ ਜਿਹੜਾ ਤੀਰ ਮੇਰੇ ਕਿਤੇ ਵੀ ਵੱਜੇਗਾ ਨਹੀਂ, ਲੋਹੇ ਤੇ ਵੱਜੇਗਾ, ਲੋਹੇ ਤੇ ਮਾਰ ਨਹੀਂ ਕਰੇਗਾ। ਉਹਨੇ ਟੋਪ ਪਾਇਆ ਹੋਇਆ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਜੰਗਾਂ ਯੁੱਧਾਂ 'ਚ ਲੋਹੇ ਦੇ ਟੋਪ ਪਾਏ ਜਾਂਦੇ ਸੀ, ਜਿਹਨੂੰ ਅੱਜ ਹੈਲਮਟ ਕਹਿ ਦਿੰਦੇ ਅਸੀਂ।
ਤੇ ਉਹ ਹੰਕਾਰ ਦੇ ਵਿੱਚ ਗੁਰੂ ਸਾਹਿਬ ਨੂੰ ਲਲਕਾਰ ਰਿਹਾ, ਕਹਿੰਦੇ ਵੀ ਵਾਰ ਹੁਣ ਤੂੰ ਕਰ ਗੋਬਿੰਦ, ਵਾਰ ਤੂੰ ਕਰ। ਪਾਤਸ਼ਾਹ ਕਹਿੰਦੇ ਨਹੀਂ ਹਰੀਚੰਦਾ, ਤੀਸਰਾ ਵਾਰ ਵੀ ਤੂੰ ਕਰ ਲੈ, ਤੀਸਰਾ ਵਾਰ ਵੀ ਤੂੰ ਕਰ ਲੈ। ਹੁਣ ਕਹਿੰਦੇ ਵੀ ਇਹਨਾਂ ਨੂੰ ਬਿਲਕੁਲ ਹੀ ਨਹੀਂ ਪਤਾ ਕਿ ਤਿੰਨ ਮੌਕੇ ਦੇ ਰਿਹਾ, ਰਾਖਿਆ ਇਹਦੀ ਮੌਤ ਆਈ ਆਈ ਹੈ, ਇਹ ਤਿੰਨ ਮੌਕੇ ਮੈਨੂੰ ਦੇ ਰਿਹਾ, ਇਹਦੀ ਲੱਗਦਾ ਮੌਤ ਆਈ ਹੋਈ ਹੈ। ਹੁਣ ਮਨ ਦੇ ਅੰਦਰ ਸਮਝਾਉਣ ਲੱਗਾ ਆਪਣੇ ਆਪ ਨੂੰ ਕਿ ਹਰੀਚੰਦਾ ਹੁਣ ਵਾਰ ਜਿਹੜਾ ਨਾ ਗੋਬਿੰਦ ਦੇ ਕਰਾਂਗਾ। ਪਹਿਲਾਂ ਮੈਂ ਘੋੜੇ ਦੇ ਬਣਾਇਆ, ਫਿਰ ਗੋਬਿੰਦ ਦਾ ਬਣਾਇਆ, ਪਰ ਹੁਣ ਵੀ ਗੋਬਿੰਦ ਦਾ ਬਣਾਵਾਂਗਾ। ਤੇ ਤੀਸਰਾ ਤੀਰ ਮਾਰਨ ਵਾਸਤੇ ਤੀਰ ਕੱਢਿਆ, ਕਮਾਨ ਚ ਪਾਇਆ ਤੇ ਕੱਸ ਕਰਕੇ ਸੋਚਣ ਲੱਗਾ ਕਿ ਘੋੜੇ ਨੂੰ ਮਾਰਾਂ ਜਾਂ ਗੋਬਿੰਦ ਨੂੰ ਮਾਰਾਂ। ਤੇ ਮਨ ਦੇ ਵਿੱਚ ਖਿਆਲ ਆਇਆ ਕਿ ਗੋਬਿੰਦ ਨੂੰ ਮਾਰ। ਕਹਿੰਦੇ ਵੀ ਗੁਰੂ ਸਾਹਿਬ ਜੀ ਦੇ ਨਾ ਸੈਂਟਰ ਦਾ ਉਹਨੇ ਨਿਸ਼ਾਨਾ ਬਣਾਇਆ ਤੇ ਸੈਂਟਰ ਦੇ ਵਿੱਚ ਪਾਤਸ਼ਾਹ ਨੇ ਨਾ ਕਮਰ ਕੱਸਾ ਬੰਨਿਆ ਹੋਇਆ। ਔਰ ਪੇਟੀ ਜਿਹੜੇ ਘੋੜਸਵਾਰ ਕਰਦੇ ਨੇ ਨਾ, ਉਹਨਾਂ ਚਮੜੇ ਦੀ ਪੇਟੀ ਬੰਨੀ ਹੁੰਦੀ ਹੈ ਬਹੁਤਿਆਂ ਨੇ, ਕਈਆਂ ਨੇ ਤੇ ਕਮਰ ਕੱਸਾ ਕੀਤਾ ਹੁੰਦਾ ਤੇ ਪਾਤਸ਼ਾਹ ਨੇ ਚਮੜੇ ਦੀ ਪੇਟੀ ਬੰਨੀ ਹੋਈ ਹੈ। ਉਹ ਇਸ ਕਰਕੇ ਜਦੋਂ ਘੋੜੇ ਦੇ ਉੱਤੇ ਸਫ਼ਰ ਕਰਦੇ ਆ ਤੇ ਅੰਦਰ ਦਾ ਜਿਹੜਾ ਹੈ ਨਾ ਪੋਸ਼ਣ ਸਾਡੀਆਂ ਨਾੜਾਂ ਦਾ, ਉਹ ਹਿੱਲ ਨਾ ਜਾਵੇ, ਇਸ ਕਰਕੇ ਉਹਨੂੰ ਕਮਰ ਕੱਸਾ ਜਿਹੜਾ ਸੀ ਪਾਤਸ਼ਾਹ ਨੇ ਬੰਨਿਆ ਹੋਇਆ ਸੀ। ਉਸਨੇ ਸੈਂਟਰ ਦਾ ਨਿਸ਼ਾਨਾ ਬਣਾ ਕਰਕੇ ਨਿਸ਼ਾਨਾ ਬਣਾ ਕਰਕੇ ਤੀਰ ਚਲਾਇਆ ਤੇ ਪਾਤਸ਼ਾਹ ਨੇ ਆਪਣੇ ਬਾਣੀ ਦੇ ਵਿੱਚ ਦਰਜ ਕੀਤਾ, ਕਹਿੰਦੇ ਤ੍ਰਿਤੀਆ ਬਾਣ ਮਾਰਿਓ ਸੋ ਪੇਟੀ ਮਝਾਰ। ਕਹਿੰਦੇ ਹੁਣ ਤੀਸਰਾ ਬਾਣ ਮਾਰਿਆ ਤੇ ਮੇਰੇ ਕਮਰ ਕੱਸੇ 'ਚ ਵੱਜ ਗਿਆ। ਹੁਣ ਨਿਸ਼ਾਨਾ ਹਰੀਚੰਦ ਨੇ ਬਣਾਇਆ ਸੀ ਤੀਸਰਾ ਸੈਂਟਰ ਦਾ, ਔਰ ਪਾਤਸ਼ਾਹ ਦੇ ਤੀਰ ਜਿਹੜਾ ਸੀ ਉਹ ਕਮਰ ਕੱਸੇ ਦੇ ਵਿੱਚ ਚੁਭਿਆ। ਕਹਿੰਦੇ ਤ੍ਰਿਤੀਆ ਬਾਣ ਮਾਰਿਓ ਸੋ ਪੇਟੀ ਮਝਾਰੰ ਵਿਦਿਅੰ ਚਿਲਕਤੰ। ਚਿਲਕਤੰ ਦਾ ਭਾਵ ਹੁੰਦਾ ਕਿ ਚਿਪ ਚਿਪ ਤਿਲਕਣਾ ਜਿਹੜਾ ਹੁੰਦਾ ਨਾ, ਰੇਸ਼ਮੀ ਕੱਪੜਾ। ਤੇ ਪਾਤਸ਼ਾਹ ਕਹਿੰਦੇ ਨੇ ਦੁਆਲ ਪਾਰੰਗ ਪਹਾਰੰਗ। ਕਹਿੰਦੇ ਵੀ ਜਦੋਂ ਮੇਰੇ ਕਮਰ ਕੱਸੇ ਦੇ ਵਿੱਚ ਚੁਭਿਆ ਨਾ, ਵੱਜਾ ਤੀਰ, ਤੇ ਕਹਿੰਦੇ ਚੁਭੀ ਚਿੰਚ ਚਰਮੰ ਕਛੁ ਘਾਇ ਨਾ ਆਏ। ਕਹਿੰਦੇ ਹੁਣ ਤੀਰ ਵੱਜਾ, ਧਿਆਨ ਨਾਲ ਗੱਲ ਸਮਝਾਏ, ਕਹਿੰਦੇ ਤੀਰ ਵੱਜਾ ਮੇਰੇ ਕਮਰ ਕੱਸੇ ਨੂੰ ਵਿੰਨ ਕਰਕੇ ਨਾ ਪੇਟੀ ਮਝਾਰੰਗ, ਚੁਭੀ ਚਿੰਚ ਚਰਮੰ ਕਛੁ ਘਾਇ ਨਾ ਆਏ। ਕਹਿੰਦੇ ਤੀਰ ਜਿਹੜਾ ਪੇਟੀ ਨੂੰ ਵਿੰਨ ਕਰਕੇ ਮੇਰੇ ਮਾਸ ਦੇ ਨਾਲ ਲੱਗਾ ਤੇ ਥੋੜਾ ਖੂਨ ਨਿਕਲਿਆ। ਹੁਣ ਜਦੋਂ ਖੂਨ ਨਿਕਲਿਆ ਨਾ ਤੇ ਪਾਤਸ਼ਾਹ ਕਹਿੰਦੇ ਵੀ ਮਨ ਦੇ ਅੰਦਰ ਇਹ ਆਇਆ ਕਿ ਇਹਨੇ ਤੀਰ ਮਾਰਿਆ, ਰੇਸ਼ਮੀ ਕੱਪੜੇ ਨੂੰ ਪਾੜਦਾ ਹੋਇਆ ਪੇਟੀ ਵੀ ਪਾੜ ਦਿੱਤੀ ਹੈ, ਤੇ ਪੇਟੀ ਪਾੜ ਕੇ ਸਰੀਰ ਨੂੰ ਲੱਗਾ ਹੋਇਆ। ਤੇ ਪਾਤਸ਼ਾਹ ਜੀ ਉਸੇ ਟਾਈਮ ਹਰੀਚੰਦ ਤੇ ਵਿੰਨਿਆ ਹੋਇਆ ਸੀ ਨਾ, ਲੋਹੇ ਦੀ ਪੇਟੀ ਪਹਿਨੀ ਹੋਈ ਸੀ, ਤੇ ਪਾਤਸ਼ਾਹ ਨੇ ਆਪਣੇ ਤੀਰ ਕੱਢਿਆ, ਕਮਾਨ ਦੇ ਵਿੱਚ ਪਾਇਆ। ਹੁਣ ਪਾਤਸ਼ਾਹ ਕਹਿੰਦੇ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਹੁਣ ਹਰੀਚੰਦਾ ਮੇਰੇ ਤੀਰ ਵੱਜਾ, ਹੁਣ ਮੇਰੇ ਬਾਣ ਲੱਗਾ, ਹੁਣ ਰੋਸ ਜਾਗਿਆ, ਹੁਣ ਤੂੰ ਬਚ ਜਾ।
ਕਹਿੰਦੇ ਪਾਤਸ਼ਾਹ ਨੇ ਤੀਰ ਕੱਢਿਆ, ਕਮਾਨ 'ਚ ਪਾਇਆ। ਉਧਰ ਹਰੀ ਚੰਦ ਜਿਹੜਾ ਹੈ ਉਹ ਲੋਹੇ ਦੀ ਪੇਟੀ ਪਾਣ ਕੇ ਹੰਕਾਰ ਦੇ ਵਿੱਚ ਬੈਠਾ ਹੋਇਆ ਹੈ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਕਮਾਨ 'ਚ ਤੀਰ ਪਾਇਆ ਤੇ ਹਰੀ ਚੰਦ ਦੇ ਨੱਕ ਜਿਹੜਾ ਸੀ ਨਾ, ਨੱਕ ਸਾਹ ਲੈਣ, ਸਾਹ ਲੈਣ ਵਾਸਤੇ ਛੱਡਿਆ ਹੋਇਆ ਸੀ, ਤੇ ਮੇਰੇ ਪਾਤਸ਼ਾਹ ਨੇ ਕਮਾਨ ਦੇ ਵਿੱਚ ਤੀਰ ਪਾ ਕੇ ਖਿੱਚ ਕੇ ਤੀਰ ਮਾਰਿਆ, ਨੱਕ ਤੇ ਵੱਜਾ ਤੇ ਸਾਰਾ ਖੋਪੜ ਜਿਹੜਾ ਸੀ ਵਿੰਨ ਕੇ ਰੱਖ ਦਿੱਤਾ। ਹਰੀ ਚੰਦ ਮਾਰੇ ਸੋ ਜੋਧਾ ਲਤਾਰੇ। ਹਰੀ ਚੰਦ ਦੜਮ ਦੀ ਘੋੜੇ ਤੋਂ ਡਿੱਗਾ ਤੇ ਪਾਤਸ਼ਾਹ ਕਹਿੰਦੇ ਨੇ ਦਗੜ ਦਗੜ ਕਰਦੀ ਸਾਰੀ ਫੌਜ ਅੱਗੇ ਅੱਗੇ ਭੱਜ ਗਈ, ਸਾਡਾ ਕਮਾਨ ਕਰਨ ਵਾਲਾ ਉਹ ਮਾਰ ਦਿੱਤਾ। ਮੇਰੇ ਪਾਤਸ਼ਾਹ ਨੇ ਹਰੀ ਚੰਦ ਮਾਰੇ ਸੋ ਜੋਧਾ ਲਤਾਰੇ, ਜਿਹੜਾ ਹੰਕਾਰ ਦੇ ਵਿੱਚ ਪਾਤਸ਼ਾਹ ਦੇ ਕੋਲ ਆਇਆ ਸੀ ਤੇ ਸਤਿਗੁਰੂ ਜੀ ਕਹਿੰਦੇ ਪਾਤਸ਼ਾਹ ਦੇ ਅੱਗੇ ਟਿਕ ਨਾ ਸਕਿਆ ਤੇ ਪਾਤਸ਼ਾਹ ਨੇ ਆਪਣੇ ਕਮਾਨ ਦੇ ਵਿੱਚੋਂ ਤੀਰ ਕੱਢ ਕੇ ਹਰੀ ਚੰਦ ਦਾ ਖੋਪੜ ਵਿੰਨ ਕੇ ਰੱਖ ਦਿੱਤਾ। ਐਸੀ ਸ਼ੋਭਾ ਹੈ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੀ, ਐਸੇ ਨਿਸ਼ਾਨ ਔਰ ਤੀਰ ਕਮਾਨ ਦੇ ਮਾਲਕ ਸਨ ਮੇਰੇ ਪਾਤਸ਼ਾਹ। ਸਤਿਗੁਰੂ ਕਿਰਪਾ ਕਰਨ ਅਸੀਂ ਵੀ ਉਹਨਾਂ ਦੇ ਰਸਤੇ ਮਾਰਗ ਤੇ ਚੱਲ ਸਕੀਏ। ਜੋ ਉਹਨਾਂ ਨੇ ਇੱਕ ਬਚਨ ਕੀਤਾ ਹੈ ਨਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅੱਗੇ ਕੀ ਹੈ? ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚ ਹੈ। ਸਤਿਗੁਰੂ ਜੀ ਕਹਿੰਦੇ ਨੇ ਆਪਣੇ ਮਨ ਦੇ ਅੰਦਰ ਜੋ ਚਾਹੇਗਾ ਨਾ ਉਹ ਤੈਨੂੰ ਮਿਲੇਗਾ, ਜੋ ਮੰਗਿਆ ਠਾਕੁਰ ਆਪਣੇ ਤੇ। ਤੇ ਸਤਿਗੁਰੂ ਜੀ ਕਹਿੰਦੇ ਖੰਡਾ ਜਾ ਕੇ ਹੱਥ ਮੈਂ ਕਲਗੀ ਸੋ ਹੈ ਸੀਸ, ਸੋ ਹਮਰੀ ਰੱਛਾ ਕਰੇ ਸਿਰ ਕਲਗੀ ਧਰ ਜਗਦੀਸ਼। ਸਾਡੀ ਰੱਛਾ ਕਰਨ ਵਾਲਾ। ਹਮਰੀ ਕਰੋ, ਪੜੋ, ਹਮਰੀ ਕਰੋ ਪੂਰਨ ਹੋਏ ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ। ਤੇ ਪਾਤਸ਼ਾਹ ਜਿਹੜੀ ਹੈ ਨਾ ਸਾਡੇ, ਅਸੀਂ ਅਸੀਂ ਕਹਿੰਦੇ ਨਾ ਅਸੀਂ ਅਰਦਾਸ ਕਰਦੇ ਹਾਂ ਗੁਰੂ ਅੱਗੇ, ਤੇ ਗੁਰੂ ਸਾਹਿਬ ਜੀ ਰੋਜ਼ ਸਾਡੇ ਲਈ ਵੀ ਅਰਦਾਸ ਕਰਦੇ ਆ। ਤੇ ਸਤਿਗੁਰੂ ਜੀ ਕਹਿੰਦੇ ਨੇ ਨਾ ਸੁਖੀ ਬਸੈ, ਅੱਗੇ ਕੀ ਹੈ? ਸਤਿਗੁਰੂ ਮੇਰਾ ਪਰਿਵਾਰ ਜਿਹੜਾ ਹੈ ਨਾ ਹਮੇਸ਼ਾ ਸੁਖੀ ਵਸਦਾ ਰਹੇ ਤੇ ਹਮੇਸ਼ਾ ਤੇਰੇ ਨਾਮ ਦੇ ਨਾਲ ਜੁੜਿਆ ਰਹੇ। ਸੋ ਸਤਿਗੁਰੂ ਕਿਰਪਾ ਕਰਨ ਸਾਨੂੰ ਆਪਣੇ ਨਾਮ ਬਾਣ ਦੀ ਦਾਤ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਸ਼ ਕਰਕੇ ਨਿਹਾਲ ਕਰਨ।